ਕਲੀਓਂ ਦਸੰਬਰ ਮਹੀਨੇ ਇੱਕ ਬਹੁਤ ਸ਼ਾਨਦਾਰ ਇੱਕ ਮੇਲਾ ਕਰਵਾਇਆ ਜਾਂਦਾ ਹੈ। ਤਾਂ ਜੋ ਇੰਡੀਆ ਦਾ ਬਫੈਲੋ ਦਾ ਜਿਹੜਾ ਮੇਲਾ ਕਹਿ ਸਕਦੇ ਹਾਂ, ਸਭ ਤੋਂ ਵੱਡਾ ਮੇਲਾ ਆਉਂਦਾ ਹੈ, ਜਿਹਦੇ ਵਿੱਚ ਐਤਕੀਂ ਥੋੜ੍ਹੇ ਜਿਹੇ ਜਿਹੜੇ ਰੂਲ ਵੀ ਚੇਂਜ ਹੋਏ ਆ। ਜੇ ਆਪਾਂ ਗੱਲਾਂ ਚਵਾਈ ਵਾਲੀਆਂ ਮੱਝਾਂ ਤੋਂ ਕਰੀਏ ਜੀ, ਚਵਾਈ ਵਾਲੀਆਂ ਮੱਝਾਂ ਦੀ ਜਿਹੜੀ ਕੈਟਾਗਰੀ ਹੈ, ਦੇਖੋ ਮੋਹਰਾ ਦੀ ਹੈ, ਨੀਲੀ ਰਾਵੀ ਹੈ ਤੇ ਨਾਲ ਗ੍ਰੇਡਡ ਮੱਝ ਹੋ ਗਈ। ਠੀਕ ਹੈ, ਸਿੱਬੂ ਉੱਧਰ ਧਿਆਨ ਰੱਖ, ਚੱਲ ਦੂਜੇ ਤੋਂ ਦੇ ਦਾਂਗੇ। ਦੇਖੋ ਜੀ, ਮੋਹਰਾ ਹੋ ਗਈ, ਗ੍ਰੇਡਡ ਹੋ ਗਈ ਤੇ ਨਾਲ ਨੀਲੀ ਰਾਵੀ ਹੋ ਗਈ। ਇਹ ਤਿੰਨ ਕੈਟਾਗਰੀਆਂ ਵੱਡੀਆਂ ਮੱਝਾਂ ਦੇ ਵਿੱਚ ਆਉਂਦੀਆਂ। ਜਿਹੜੀਆਂ ਛੋਟੀਆਂ ਝੋਟੀਆਂ ਜੀ, ਛੋਟੀਆਂ ਝੋਟੀਆਂ ਸਿਰਫ ਇਸ ਵਾਰ ਦੋ ਦੰਦ ਹੀ ਆਉਣਗੀਆਂ। ਪਹਿਲਾਂ ਚਾਰ ਦੰਦ ਸੀਗਾ ਉੱਥੇ। ਬਹੁਤ ਭਰਾਵਾਂ ਨੇ, ਅੱਜ ਅਸੀਂ ਸਾਰਿਆਂ ਨੇ ਵਿਚਾਰਾਂ ਹੀ ਕੀਤੀ ਵੀ ਚਾਰ ਦੰਦ ਤੇ ਦੋ ਦੰਦ ਦਾ ਮੁਕਾਬਲਾ ਨਹੀਂ ਹੈਗਾ। ਕਈ ਚਾਰ ਦੰਦ ਝੋਟੀਆਂ ਦੂਜੀ ਵਾਰ ਵੀ ਸੂ ਪੈਂਦੀਆਂ, ਇਸ ਕਰਕੇ ਸਾਰੀ ਕਮੇਟੀ ਨੇ ਡਿਸਾਈਡ ਕੀਤਾ ਵੀ ਜਿਹੜਾ ਮੁਕਾਬਲਾ ਇਸ ਵਾਰ ਦੁੱਧ ਚਵਾਈ ਦਾ ਦੋ ਦੰਦ ਹੀ ਨੀਲੀ ਰਾਵੀ ਦਾ, ਦੋ ਦੰਦ ਹੀ ਮੋਹਰਾ ਦਾ ਹੋਊਗਾ ਜੀ। ਇਹ ਮੁਕਾਬਲੇ ਚਵਾਈ ਦੇ ਆ ਗਏ। ਤੇ ਬਾਕੀ ਕੈਟਾਗਰੀਆਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਸਾਰੇ ਭਰਾ ਬੈਠੇ ਆ, ਜਿਵੇਂ 0 ਤੋਂ 3 ਮਹੀਨੇ, 3 ਤੋਂ 6 ਮਹੀਨੇ, 6 ਤੋਂ 1 ਸਾਲ, 1 ਸਾਲ ਤੋਂ ਬਾਅਦ ਖੀਰੀ, ਦੁੱਗੀ, ਦੁੱਗੀ ਤੋਂ ਬਾਅਦ ਮੱਝ, ਜੇ ਝੋਟਿਆਂ ਦੀ ਗੱਲ ਕਰੀਏ, ਦੁੱਗੀ ਤੋਂ ਬਾਅਦ ਚੌਗਾ ਝੋਟਾ ਤੇ ਵੱਡਾ ਝੋਟਾ। ਤੇ ਜੇ ਕੱਟੀਆਂ ਦੀ ਗੱਲ ਕਰੀਏ, ਦੁੱਗੀ ਤੋਂ ਬਾਅਦ ਆ ਗਈ ਡਰਾਈ ਮੱਝ ਆ ਗਈ, ਦੁੱਧ ਸੁੱਕੀ ਆ ਗਈ, ਫਿਰ ਦੁੱਧ ਦਿੰਦੀ ਬਿਊਟੀ ਕੰਪੀਟੀਸ਼ਨ ਆ ਗਿਆ। ਇੱਕ ਚੀਜ਼ ਹੋਰ ਵੀ ਨੋਟ ਕਰੋ, ਐਤਕੀਂ ਬਿਊਟੀ ਕੰਪੀਟੀਸ਼ਨ ਵਾਲਿਆਂ ਨੂੰ ਕਿਸੇ ਮੱਝ ਨੂੰ ਕੋਈ ਖਾਲੀ ਨਹੀਂ ਕੀਤਾ ਜਾਊਗਾ। ਹਰ ਬੰਦਾ ਬਿਊਟੀ ਕੰਪੀਟੀਸ਼ਨ ਵਾਲੀ ਮੱਝ ਆਪਦੇ ਹਿਸਾਬ ਦੇ ਨਾਲ ਤੁਸੀਂ ਤਿਆਰ ਕਰ ਸਕਦੇ ਆ। ਬਿਊਟੀ ਦੁੱਧ ਦਿੰਦੀ ਬਿਊਟੀ ਕੰਪੀਟੀਸ਼ਨ ਆ ਗਿਆ, ਡਰਾਈ ਮੱਝ ਆ ਗਈ, ਇਹ ਮੱਝਾਂ ਦੇ ਵਿੱਚ ਹੋ ਜਾਂਦਾ, ਇਹ ਮਜਕਰੀ ਝੋਟਿਆਂ 'ਚ ਆ ਜੀ। ਤੇ ਨਾਲ ਬੱਕਰੀਆਂ ਦੀ ਕੈਟਾਗਰੀਆਂ ਸਾਰੀਆਂ ਆ ਗਈਆਂ ਬੱਕਰੀਆਂ ਦੀਆਂ, ਠੀਕ ਹੈ ਜੀ, ਇਹਦੀਆਂ ਵੀ 10 ਕੈਟਾਗਰੀਆਂ ਬਣ ਜਾਂਦੀਆਂ ਦੋਨੇ ਮੁਕਾਬਲਿਆਂ ਦੀਆਂ ਬਣਾ ਕੇ। ਤੇ ਨਾਲ ਜਿਹੜੀਆਂ ਦੇਸੀ ਗਾਵਾਂ ਦੀਆਂ, ਜਿਵੇਂ ਮਗਰਲੀ ਵਾਰ ਕਾਫ ਰੈਲੀ ਸੀ, ਦੇਸੀ ਗਾਵਾਂ ਦੇ ਵਿੱਚ ਕਾਫ ਰੈਲੀ ਬੰਦ ਹੈ, ਉਹਦੇ ਵਿੱਚ ਥਾਰ ਪਾਰਕ ਵੱਡੀਆਂ ਦੁੱਧ ਦਿੰਦੀਆਂ, ਸਾਹੀਵਾਲ ਦੁੱਧ ਦਿੰਦੀਆਂ ਬਿਊਟੀ ਕੰਪੀਟੀਸ਼ਨ, ਉਹਨਾਂ ਦੇ ਵਿੱਚੋਂ ਖੀਰੀ, ਥਾਰ ਪਾਰਕ ਆ ਗਈ ਜੀ, ਸਾਹੀਵਾਲ ਖੀਰੀ ਆ ਗਈ। ਇਹ ਕੰਪੀਟੀਸ਼ਨ ਤੇ ਆ ਗਿਆ। ਤੇ ਬਾਕੀ ਰੂਲਾਂ ਦੀ ਗੱਲ ਕਰੀਏ, ਰੂਲਾਂ ਦੀ ਜੋ ਵੀ ਫੈਸਲਾ ਹੋਊਗਾ ਜੀ, ਕਮੇਟੀ ਦਾ ਅੰਤਮ ਫੈਸਲਾ ਹੋਊਗਾ। ਤੇ ਜਿਹੜੀ ਦੁੱਧ ਚਵਾਈ ਵਾਲੀ ਕੋਈ ਵੀ ਭਰਾ ਨੂੰ ਕੋਈ ਵੀ ਦਿੱਕਤ ਆਵੇ ਨਾ ਆਵੇ, ਜਿਹੜੀ ਨਾਲ ਹੈ ਜੀ ਬਿਲਕੁਲ ਉਹ ਬੰਦ ਕੀਤੀ ਗਈ ਹੈ ਇਸ ਮੇਲੇ ਤੇ। ਤੇ ਇੱਕ ਟੀਕਾ ਟੱਲਾ ਉਹ ਸਾਰਾ ਬੰਦ ਕੀਤਾ ਗਿਆ ਜੀ, ਠੀਕ ਹੈ। ਨਾ ਤਾਂ ਟੀਕਾ ਲੱਗੇ ਇਸ ਮੇਲੇ ਦੇ ਉੱਤੇ ਚਵਾਈ ਵਾਲੀਆਂ ਮੱਝਾਂ ਦੇ, ਤੇ ਨਾ ਹੀ ਚਵਾਈ ਵਾਲੀਆਂ ਮੱਝਾਂ ਨੂੰ ਨਾਲ ਦਿੱਤੀ ਜਾਵੇ। ਹਾਂਜੀ, ਤੁਸੀਂ ਆਪਦਾ ਜੇ ਕੋਈ ਕੁਛ ਵੀ ਮਤਲਬ ਆਪਾਂ ਸਮਾਨ, ਜਿਵੇਂ ਕੋਈ ਭੁੱਖ ਦੀ ਦਵਾਈ, ਕੈਲਸ਼ੀਅਮ ਵਗੈਰਾ, ਕੋਈ ਦਵਾਈ ਦੱਲਾ ਦੇਣਾ, ਉਹ ਤੁਸੀਂ ਆਪਦਾ ਕੋਈ ਫੀਡ ਸੱਪੇ ਕੋਈ ਚੀਜ਼ 'ਚ ਮਿਲਾ ਕੇ ਤੁਸੀਂ ਖਵਾ ਸਕਦੇ ਆ ਮੂੰਹ ਰਾਹੀਂ, ਯਾਨੀ ਕਿ ਵੀ ਨਾ ਤਾਂ ਨਾਲ ਦੇ ਸਕਦੇ ਆ, ਨਾ ਕੋਈ ਟੀਕਾ ਟੱਲਾ ਲੱਗਣਾ ਜੀ। ਤੇ ਬਾਕੀ ਮੇਲੇ ਦੇ ਵਿੱਚ ਜਿਹੜੀਆਂ ਮੱਝਾਂ ਆਉਣ ਦੀ ਤਰੀਕ ਆ ਬਾਈ, ਜਿਹੜੀਆਂ ਮੱਝਾਂ ਦੁੱਧ ਚਵਾਈ ਵਾਲੀਆਂ ਆਉਣਗੀਆਂ, ਉਹਨਾਂ ਨੇ 30 ਤਰੀਕ ਨੂੰ, 1 ਤਰੀਕ ਨੂੰ, ਸੌਰੀ, 1 ਤਰੀਕ ਨੂੰ ਪਹੁੰਚਣਾ ਗਾ ਜੀ। 1 ਤਰੀਕ ਨੂੰ ਕੰਪੀਟੀਸ਼ਨ ਦੇ ਵਿੱਚ ਆਉਣਗੀਆਂ ਮੱਝਾਂ ਚਵਾਈ ਕਰਵਾਉਣ ਵਾਲੀਆਂ, ਸਾਰੀਆਂ ਮੱਝਾਂ ਦੀ ਐਂਟਰੀ 1 ਤਰੀਕ ਨੂੰ ਹੈ ਜੀ।
ਇੱਕ ਉਹ ਵੀ ਦੱਸ ਦਿਓ ਜੀ।
ਮੁਕਾਬਲਾ ਸਟਾਰਟ ਹੋ ਜੂ, 5 ਨੂੰ ਸ਼ਾਮ ਨੂੰ ਖਾਲੀ ਹੋਣਗੀਆਂ ਜੀ।
ਜਿਹੜੀ ਮੱਝ ਜੇ ਕੋਈ ਬਿਮਾਰ ਹੋ ਜੇ ਵੀ ਉਹਦੇ ਵਾਸਤੇ ਉਹ ਵੀ ਦੱਸ
ਨਹੀਂ ਬਾਈ ਜੀ, ਜੇ ਕੋਈ ਮੱਝ ਦੇਖੋ ਜੀ ਬਿਮਾਰ, ਕੋਈ ਐਮਰਜੈਂਸੀ ਹੁੰਦੀ ਹੈ, ਦੇਖੋ ਕਈ ਇਲਾਜ ਇਦਾਂ ਦੇ ਵੀ ਆ, ਜਿਹੜੀਆਂ ਗੋਲੀਆਂ ਵੀ ਬਹੁਤ ਤਰ੍ਹਾਂ ਦੀਆਂ ਆਉਂਦੀਆਂ, ਬੁਖਾਰ ਵੀ ਲਹਿ ਜਾਂਦਾ। ਕਈ ਵਾਰੀ ਆਪਾਂ ਵੀ ਘਰੇ ਵਰਤਦੇ ਆਂ ਵੀ ਕਾਹਨੂੰ ਟੀਕਾ ਲਾਉਣਾ ਯਾਰ, ਬੁਖਾਰ ਇਹਦੇ ਨਾਲ ਲਹਿ ਜਾਂਦਾ। ਹਾਂ, ਜਿੱਥੋਂ ਤੱਕ ਉਹਨੂੰ ਹੈਂਡਲ ਹੁੰਦਾ ਵੀ ਆਮ ਚੀਜ਼ ਨਾਲ ਹੈਂਡਲ ਕਰਾਂਗੇ, ਪਰ ਟੀਕਾ ਟੱਲਾ ਕੋਈ ਨਹੀਂ। ਹਾਂ, ਜਦੋਂ ਟੀਕਾ ਟੱਲਾ ਜੇ ਕੋਈ ਲਵਾਉਣਾ ਵੀ ਪੈ ਗਿਆ ਕਿਸੇ ਭਰਾ ਨੂੰ, ਚਲੋ ਉਹ ਮੌਕੇ ਤੇ ਕਮੇਟੀ ਵੀ ਬੈਠੀ ਆ ਮੌਕੇ ਦੇ ਉੱਤੇ, ਉਹਦੀ ਉਸ ਹਿਸਾਬ ਦੇ ਨਾਲ ਮਤਲਬ ਮੱਝ ਨੂੰ ਮਤਲਬ ਕੋਈ ਐਂਟਰੀ ਪਾਸੇ ਕੀਤੀ ਜਾਊ ਜਾਂ ਕੁਝ ਵੀ ਕੀਤਾ ਜਾਊਗਾ, ਉਹਦਾ ਇਲਾਜ ਤਾਂ ਕਰਵਾਓ। ਪਰ ਜਿਹੜਾ ਮੇਲੇ 'ਚ ਜਿੰਨਾ ਟਾਈਮ ਮੁਕਾਬਲਾ ਚੱਲੂਗਾ, ਉਹਦੇ 'ਚ ਟੀਕਾ ਟੱਲਾ ਕੁਝ ਨਹੀਂ ਲੱਗਦਾ ਜੀ, ਨਾ ਹੀ ਨਾਲ ਦਿੱਤੀ ਜਾਵੇ, ਨਾ ਹੀ ਕੋਈ ਟੀਕਾ ਟੱਲਾ ਲੱਗੇ ਬਾਈ ਜੀ।
ਵੀ ਨਾ ਹੀ ਜੀ ਕੋਈ ਕਮੇਟੀ ਫੈਸਲਾ ਟੀਕਾ ਲਾਊ ਜੀ।
ਨਹੀਂ, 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 ਨਾ ਕਮੇਟੀ ਲਾਊਗੀ, ਨਾ ਕੋਈ ਮੱਝ ਦਾ ਮਾਲਕ ਲਾਊਗਾ ਬਾਈ ਜੀ।
ਕਈ ਵਾਰੀ ਭਰਾ ਨੇ ਮੱਝ ਜ਼ਿਆਦੇ ਬਿਮਾਰ ਹੋ ਗਈ ਹੈ ਨਾ, ਉਹ ਮੱਝ ਚੁਆਈ ਚੋਂ ਕੱਟੀ ਜੋ, ਉਹਨੇ ਸਾਈਡ ਤੇ ਉਹਦੀ ਚੁਆਈ ਕਰਾਉਣੀ ਕਰਵਾ ਲੇ, ਪਰ ਉਹਦੇ ਨੂੰ ਮਿਲੂਗਾ ਕੁਝ ਵੀ ਨਹੀਂਗਾ।
ਠੀਕ ਹੈ।
ਠੀਕ ਹੈ।
ਚੁਆਈ ਮੁਕਾਬਲੇ
ਚੁਆਈ ਮੁਕਾਬਲੇ ਚੋਂ ਬਾਹਰ ਹੋ ਗਈ ਉਹ ਮੱਝ।
ਐਂਟਰੀ ਤੇ ਲਿਜਾਣ
ਲਿਜਾਣ ਦਾ ਵੀ ਮੁਕਾਬਲੇ ਤੋਂ ਬਾਅਦ ਜਾ ਸਕਦਾ ਜਿਵੇਂ ਉਹ ਆ।
ਹਾਂ, ਇੱਕ ਹੈਗਾ।
ਹਾਂਜੀ।
ਹਾਂ, ਬਿੰਦੀ ਦੱਸ।
ਤੇ ਬਾਕੀ ਬਾਈ ਜੀ, ਹੁਣ ਜਿਹੜੇ ਇੱਕ ਦਿਨ ਹੀ ਐਨੀਮਲ ਸਾਰੇ ਆਉਣਗੇ ਜੀ, 4 ਤਰੀਕ ਨੂੰ ਸਾਰਿਆਂ ਦੀ ਐਂਟਰੀ ਹੈ। 4 ਤਰੀਕ ਨੂੰ ਸਾਰੇ ਐਨੀਮਲ ਆਉਣਗੇ, ਇਕੱਲੇ ਬੱਚਿਆਂ ਨੂੰ ਛੱਡ ਕੇ। 4 ਤਰੀਕ ਨੂੰ ਐਨੀਮਲ ਆਉਣਗੇ। ਹਾਂ, ਜਿਹੜਾ 5 ਨੂੰ ਮੁਕਾਬਲਾ ਹੋ ਗਿਆ, ਜਿਹੜੇ 5 ਨੂੰ ਮੁਕਾਬਲਾ ਹੋ ਗਏ, ਉਹ ਆਪਦੇ ਜਿਹੜੇ ਤਾਂ ਜਿੱਤ ਗਏ ਉਹ ਤਾਂ ਰਹਿਣਗੇ ਤੇ ਬਾਕੀ ਜਾ ਸਕਦੇ ਆ। ਜਿਹੜਾ ਦਾ 6 ਨੂੰ ਮੁਕਾਬਲਾ ਹੋਣਾ, 6 ਨੂੰ ਜਿੱਤਣ ਵਾਲੇ ਰਹਿਣਗੇ, ਦੂਜੇ ਜਾ ਸਕਦੇ ਆ। 7 ਨੂੰ ਚਲੋ ਮੇਲੇ ਦਾ ਲੱਟ ਦਿਨ ਹੀ ਹੈਗਾ, ਉਹਦੇ ਸਾਰੇ ਜਾ ਸਕਦੇ ਆ ਜੀ। ਵੀ ਇਹ ਆ ਵੀ ਉਹਦੇ 'ਚ ਕੋਈ ਮਤਲਬ ਹੁਣ ਬੰਨ ਬਨੇਜ ਨਹੀਂ ਕੀਤਾ ਹੋਇਆ ਇਹਦੇ ਵਿੱਚ ਬੰਦੇ ਨੂੰ ਵੀ ਯਾਰ ਤੁਸੀਂ ਚਾਰੇ ਦਿਨ ਹੀ ਉੱਥੇ ਰਹਿਣਾ, ਪਰ ਆਉਣਾ ਤੁਹਾਨੂੰ ਪਹਿਲੇ ਦਿਨ ਹੀ ਪੈਣਾ। ਜਿਹੜੀ ਐਂਟਰੀ ਇੱਕ ਦਿਨ ਹੀ ਹੋਣੀ ਆ ਬਸ ਉਹ ਐਂਟਰੀ। ਕਈ ਭਰਾ ਹੁਣ ਵੀ ਫੋਨ ਕਰਕੇ ਪੁੱਛਦੇ ਆ ਵੀ ਜੇ ਪਹਿਲੇ ਦਿਨ ਐਂਟਰੀ ਕਰਵਾ ਦਈਏ। ਨਹੀਂ, ਐਂਟਰੀ ਦੇ ਨਾਲ ਤੁਹਾਨੂੰ ਐਨੀਮਲ ਪਹਿਲੇ ਦਿਨ ਹੀ ਲੈ ਕੇ ਆਉਣਾ ਪਊ। 4 ਤਰੀਕ ਨੂੰ ਮੇਲੇ ਦੇ ਵਿੱਚ ਸਾਰੇ ਐਨੀਮਲ ਆਉਣਗੇ, ਪਰ ਜਿਹੜੇ ਜਿਹੜੇ ਦਿਨ ਜਿਹੜੇ ਜਿਹੜੇ ਮੁਕਾਬਲੇ ਹੋਈ ਗਏ ਐਨੀਮਲਾਂ ਦੇ, ਉਹ ਆਪਦੇ ਜਾਈ ਜਾਣਗੇ ਜੀ। ਇਕੱਲੇ ਜਿੱਤਣ ਵਾਲੇ ਜਿਹੜੇ ਪੰਜ ਚਾਰ ਪਸ਼ੂ ਐ, ਉਹ ਰਹੀ ਜਾਣਗੇ ਜੀ ਇੱਥੇ ਗਰਾਊਂਡ ਦੇ ਵਿੱਚ, ਤੇ ਬਾਕੀ ਘਰੇ ਜਾ ਸਕਦੇ ਆ ਬਾਈ ਸਾਰੇ। ਤੇ ਜਿਹੜੇ ਬੱਚਿਆਂ ਦੀ ਗੱਲ ਹੈ ਜੀ, ਬੱਚਿਆਂ ਦਾ ਜਿਹੜਾ ਮੁਕਾਬਲਾ ਅੱਜ ਜਿਹੜੇ ਪੋਸਟਰ ਵੀ ਛਪ ਜਾਣਗੇ, ਜਿਹੜੇ ਦਿਨ ਵੀ ਬੱਚਿਆਂ ਦੇ ਮੁਕਾਬਲੇ ਆਉਂਦੇ ਆ, ਬੱਚਿਆਂ ਦੀ ਉਸ ਦਿਨ ਵੀ ਜਿਹੜੀ ਦਿਨ ਜਿਵੇਂ ਲੱਟ ਦਿਨ ਮੁਕਾਬਲੇ ਜ਼ਿਆਦੇ ਛੋਟਿਆਂ ਦੇ ਬੱਚਿਆਂ ਦੇ ਵੀ ਇੱਕ ਅੱਧੀ ਕੈਟਾਗਰੀ ਸਾਨੂੰ ਇਹ ਹੇਠ ਉੱਤੇ ਕਰਨੀ ਪੈ ਜਾਂਦੀ, ਉਹ ਪੋਸਟਰ ਦੇ ਹਿਸਾਬ ਨਾਲ ਦੱਸਾਂਗੇ। ਪਰ ਇਹਦੇ ਹਦਾਇਤ ਇਹ ਹੈ, ਜਿਹੜੀ ਬੱਚਿਆਂ ਦਾ ਵੀ ਜਿਹੜੇ ਦਿਨ ਮੁਕਾਬਲਾ ਹੋਇਆ, 9 ਤੋਂ 9:30 ਵਜੇ ਤੱਕ ਮੰਨੋ, ਬਸ 9:30 ਵਜੇ ਤੱਕ ਲਾਸਟ ਐਂਟਰੀ ਹੋਣੀ ਆ, ਉਦੋਂ ਬਾਅਦ ਕਿਸੇ ਨੂੰ ਐਂਟਰੀ ਨਹੀਂ ਦਿੱਤੀ ਜਾਊਗੀ।
ਗਰਾਊਂਡ ਚੱਲ ਪਊਗਾ ਬਿੰਦੀ।
ਕੱਲੇ ਹਾਂ, ਛੋਟੇ ਬੱਚੇ ਜਿਹੜੇ ਦਿਨ ਮੁਕਾਬਲਾ ਹੋਇਆ ਉਸੇ ਦਿਨ ਹੀ ਛੋਟੇ ਬੱਚਿਆਂ ਨੂੰ ਲਿਆ ਸਕਦੇ ਆ ਤੁਸੀਂ। ਉਸੇ ਦਿਨ ਹੀ ਤੜਕੇ ਸੁਬਾਹ ਐਂਟਰੀ ਕਰਾਓ, ਆਪਦੇ ਬੱਚਿਆਂ ਨੂੰ ਲਿਆਓ ਤੇ ਮੁਕਾਬਲਾ ਕਰਵਾ ਕੇ ਬੱਚੇ ਜਿੱਤਣ ਹਾਰਨ ਆਪਦੇ ਘਰੇ ਲਿਆ ਸਕਦੇ ਆ ਬਾਈ ਜੀ। ਤੇ ਹੋਰ ਕੋਈ ਗੱਲ?
ਬਸ, ਬਸ, ਸਹੀ।
ਹਾਂਜੀ।
ਕੋਈ ਹੋਰ ਬਾਈ ਕੋਈ
4 ਤਰੀਕ ਨੂੰ ਐਂਟਰੀ ਰਾਤ ਦੇ 12 ਵਜੇ।
ਨਹੀਂ, ਨਹੀਂ।
8 ਵਜੇ ਤੱਕ।
8 ਵਜੇ ਤੱਕ।
8 ਵਜੇ ਤੱਕ ਕਹੋ, 12।
ਨਹੀਂ।
10 ਤੱਕ ਦਾ ਟਾਈਮ ਤਾਂ ਕਿਹੜੀ ਹੈ?
ਦੂਰ ਵਾਲਾ ਹੋ ਜੂ, ਹਾਂਜੀ। ਜਿਹੜੀ ਦੂਰ ਵਾਲੇ ਜਿਵੇਂ ਪਸ਼ੂ ਆਉਂਦੇ, ਜਿਹੜੀ 4 ਤਰੀਕ ਨੂੰ ਆਉਂਦੀ ਆ, 4 ਵਜੇ ਨੂੰ ਐਂਟਰੀ ਵਾਲਾ 11 ਵਜੇ ਤੇ ਲੱਟ ਕਰਦੀ ਹੈ ਬਸ।
11 ਵਜੇ ਤੱਕ।
ਹਾਂਜੀ ਬਾਈ ਜੀ, ਦੇਖੋ ਵੀ ਮਗਰਲੀ ਵਾਰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਦੂਜੇ ਦਿਨ ਵੀ ਮੁੰਡਿਆਂ ਨੇ ਸਾਰਿਆਂ ਨੇ ਤਿਆਰੀ ਕਰਾਉਣੀ ਹੁੰਦੀ ਹੈ ਜੀ, ਆਪ ਹੀ ਸਾਰੀਆਂ ਐਂਟਰੀਆਂ ਕਰਨੀਆਂ। ਉਸ ਕਰਕੇ ਜਿਹੜੇ ਵੀ ਐਨੀਮਲ 4 ਤਰੀਕ ਨੂੰ ਐਂਟਰੀ ਆਉਣਗੇ, ਮੇਲੇ ਦੇ ਵਿੱਚ ਆਉਣਗੇ, ਰਾਤ ਨੂੰ 11 ਵਜੇ ਤੱਕ ਉਹਨਾਂ ਦੀ 4 ਤਰੀਕ ਨੂੰ ਐਂਟਰੀ ਹੋਊਗੀ ਜੀ। 11 ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਮਿਲੂਗੀ ਜੀ। ਠੀਕ ਹੈ ਜੀ। ਤੇ ਹਾਂਜੀ, ਤੇ ਬਾਕੀ ਟਾਈਮ ਦੇ ਨਾਲ ਸਾਰੇ ਭਰਾ ਪਹੁੰਚੋ, ਤੁਹਾਡਾ ਆਪਦਾ ਮੇਲਾ ਜੀ। ਇਮਾਨਦਾਰੀ ਤੁਹਾਨੂੰ ਪਤਾ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰੀ ਵੀ ਉਸੇ ਤਰ੍ਹਾਂ ਹੀ ਰਹੂਗੀ ਤੇ ਉਦੋਂ ਵੀ ਜ਼ਿਆਦਾ ਕਰੜੇ ਜਿਹੜੇ ਰੂਲ ਬਣਾਤੇ ਵੀ ਆਮ ਜਿਹੜੇ ਭਰਾਵਾਂ ਨੂੰ ਵੀ ਜਿੱਤਣ ਦਾ ਜਿਹੜਾ ਮੌਕਾ ਮਿਲੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਚਲੋ ਜੀ।